ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। Video like, share, comment, channel follow ਕਰ ਦਿਓ। ਆਪਾਂ ਲੈ ਕੇ ਚਾਰ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਤਿੰਨ ਟਰੈਕਟਰ ਆ, ਦੋ, ਇੱਕ ਟਰਾਲੀ ਆ 12 ਫੁੱਟੀ ਤੇ ਸਮਾਨ ਸਾਰਾ ਲੈ ਕੇ ਆਏ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ ਸ਼ੇਅਰ ਕਰ ਦਿਓ। ਤੇ ਵੀਰੇ, ਆ 12 6.5 ਦੀ ਟਰਾਲੀ ਆ, 12 6 ਦੀ, ਤੇ ਏਰੀਆ ਤਰਨ ਤਾਰਨ। 8 ਇੰਚੀ ਗਾਡਰ, 8 ਨੜੀ ਹੱਬ ਤੇ 2.5 ਫੁੱਟਾ ਬੈੱਡ, ਤੂੜੀ ਵਾਲੀ ਜਾਲੀ ਨਾਲ ਆ ਇਹਦੇ, ਉਹ ਟੋਪੀ ਲਾਹ ਕੇ ਰੱਖੀ ਵੀ ਆ। ਤੇ ਪੂਰੀ ਹੈਵੀ ਤੋਂ ਭਾਰੀ ਟਰਾਲੀ ਆ, 16 17 ਕੁਇੰਟਲ ਦੀ ਟਰਾਲੀ ਆ ਤੇ ਪੂਰੀ ਨਰੋਈ ਆ। ਜਾਲੀ ਉੱਤੇ ਟਿਕ ਜਾਂਦੀ ਆ, ਮੁੜ ਕੇ ਤੂੜੀ ਵਾਲੀ ਬਣ ਜਾਂਦੀ ਆ ਤੇ ਕਦੋਂ ਲਾਹ ਦਿੰਦੇ ਆ, ਉਦੋਂ ਘਰੇ ਕੰਮ ਲੈਣ ਵਾਸਤੇ ਬਣ ਜਾਂਦੀ ਟਰਾਲੀ। ਤੇ ਪੂਰੀ ਨਰੋਈ ਟਰਾਲੀ ਆ, ਕਿਤੋਂ ਗਲੀ ਸੜੀ ਨਹੀਂ, ਪੂਰੀ ਸਾਫ਼ ਟਰਾਲੀ ਆ। ਜਹਾਜੀ ਫਰਸ਼ ਲੱਗੀ ਆ, 70 75 ਪੈਸੇ ਟਾਇਰ ਆ, ਫੁੱਲ ਗਰੰਟੀ ਦਿੰਦੇ ਟਾਇਰਾਂ ਦੀ। ਏਰੀਆ ਤਰਨ ਤਾਰਨ। ਤੇ 8 ਨੜੀ ਹੱਬ ਆ, 8 ਇੰਚੀ ਗਾਡਰ ਆ, 4 ਇੰਚੀ ਹਿੱਸਾ, 2 ਫੁੱਟ ਬੈੱਡ ਤਾਂ ਲੱਗਿਆ ਵਾ, 1.5 ਫੁੱਟ ਦੀ ਜਾਲੀ ਆ ਉੱਤੇ, ਕਿਹੜੀ ਟੋਪੀ ਟਿਕਦੀ ਆ, ਚਾਰ ਬੰਦੇ ਚੱਕ ਕੇ ਉੱਤੇ ਰੱਖ ਦਿੰਦੇ ਆ। ਪੂਰੀ ਵਧੀਆ ਟਰਾਲੀ, ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਆਪਾਂ ਨਾਲੇ ਤੂੜੀ ਦਾ ਕੰਮ ਲੈ ਸਕਦੇ ਆ ਤੇ ਕਿਰਾਏ 'ਤੇ ਦੇਣੀ ਹੋਵੇ ਜਾਂ ਆਪਾਂ ਤੂੜੀ ਵਾਲੀ ਟਰਾਲੀ ਹੋਵੇ ਤਾਂ ਵੀ ਕੰਮ ਲੈ ਸਕਦੇ ਆ। ਤੇ ਏਰੀਆ ਤਰਨ ਤਾਰਨ, 12 ਫੁੱਟ ਲੰਮੀ ਆ, 6 ਫੁੱਟ ਚੌੜੀ ਆ। ਰੇਟ ਹੈਗਾ 1,60,000 ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੇ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, 5000 ਲੈਸ ਕਰ ਦੇਣਗੇ, ਹੋਰ ਵੀ ਤੁਹਾਡਾ ਮਾਣ ਤਾਣ ਕਰ ਦੇਣਗੇ 1,60,000 ਚੋਂ। ਪੂਰੀ ਸੋਹਣੀ ਟਰਾਲੀ ਹੈ, ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਏਰੀਆ ਮੁਕਤਸਰ, ਸ੍ਰੀ ਮੁਕਤਸਰ ਸਾਹਿਬ। ਤੇ 855 ਟਰੈਕਟਰ ਆ, 2003 ਮਾਡਲ ਆ, ਇੰਜਣ ਗੇਅਰ ਲਿਫਟ ਦਾ ਓਕੇ ਆ, ਰੰਗ ਪੇਂਟ ਦਾ ਵਧੀਆ ਪਿਆ ਟਰੈਕਟਰ ਆ ਤੇ ਕੋਕਾ ਵੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। 2003 ਮਾਡਲ ਆ, ਇੰਜਣ ਗੇਅਰ ਲਿਫਟ ਦਾ ਕੰਮ ਹੋਇਆ ਵਾ, ਲਿਫਟ ਪੰਪ ਨਵਾਂ ਲੱਗਿਆ ਵਾ, 80 ਨਾਲ 70 80 ਪੈਸੇ ਟਾਇਰ ਆ ਚਾਰੇ ਹੀ ਤੇ ਪੰਜਾਬ ਨੰਬਰ ਆ, ਡਬਲ ਪੱਟੀ ਡੰਡਾ ਨਾਲ ਆ ਤੇ 2003 ਮਾਡਲ ਆ। ਤੇ ਦੋ ਟਰੈਕਟਰ ਆ, ਇੱਕ ਟਰੈਕਟਰ ਵੀਰ ਕੋਲੇ ਫਾਰਮਟਰੈਕ 60 ਆ ਤੇ ਇੱਕ ਇਹ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਇਹਦਾ ਰੇਟ ਦੀ ਗੱਲ ਕਰੀਏ, ਰੇਟ ਹੈਗਾ 2,10,000 ਰੁਪਈਆ। ਕਿਹੜਾ ਪੰਜਾਂ ਬੰਦਿਆਂ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊ, 5000 ਰੁਪਈਆ ਲੈਸ ਕਰ ਦੇਣਗੇ।
ਤੇ ਇੱਕ ਆ ਵੀਰ ਕੋਲੇ ਫਾਰਮਟਰੈਕ 60 ਆ, 2008 ਮਾਡਲ, ਇੰਜਣ ਗੇਅਰ ਲਿਫਟ ਦਾ ਓਕੇ ਜਮਾਂ ਤੇ ਰੰਗ ਪੇਂਟ ਦਾ ਵਧੀਆ ਪਿਆ, ਪੂਰਾ ਸੋਹਣਾ ਟਰੈਕਟਰ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਪੇਂਟ ਨਵਾਂ ਹੋਇਆ ਲੱਗਦਾ ਇਹਦੇ ਤੇ। 2008 ਮਾਡਲ ਆ, ਪੰਜਾਬ ਨੰਬਰ ਆ, ਡਬਲ ਪੱਟੀ ਡੰਡਾ ਨਾਲ ਆ। ਜ਼ਿਮੀਂਦਾਰ ਕੋਲੇ ਟਰੈਕਟਰ ਆ ਇਹ, ਉਹਦੇ ਝੋਲਾ ਟੰਗਿਆ ਵਾ। ਜ਼ਿਮੀਂਦਾਰ ਦੀ ਨਿਸ਼ਾਨੀ ਹੁੰਦੀ ਕਿ ਉਹ ਖੇਤੋਂ ਉਹਦਾ ਝੋਲਾ ਟੰਗਿਆ ਹੁੰਦਾ। ਤੇ ਵਧੀਆ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। 2008 ਮਾਡਲ ਟਰੈਕਟਰ ਆ ਤੇ ਕੋਕਾ ਪੀਸ ਟਰੈਕਟਰ ਆ, ਰੰਗ ਪੇਂਟ ਦਾ ਵਧੀਆ ਪਿਆ ਟਰੈਕਟਰ ਤੇ ਪੰਜਾਬ ਨੰਬਰ, ਡਬਲ ਪੱਟੀ ਡੰਡਾ ਨਾਲ, ਇੰਜਣ ਗੇਅਰ ਲਿਫਟ ਦਾ ਓਕੇ ਆ, 90 ਪੈਸੇ ਟਾਇਰ ਆ ਚਾਰੇ ਤੇ ਲਿੰਕਾਂ ਸ਼ਿੰਕਾਂ ਵਾਲੇ ਗੋਡੇ ਜਿਹੇ ਨਵੇਂ ਪਾਏ ਆ, ਨਵੇਂ ਮਾਡਲ ਦੇ ਕਿਹੜੇ ਹੁਣ ਆਉਂਦੇ ਆ। ਤੇ ਫਾਰਮਟਰੈਕ 60, ਇਹਦਾ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਤੇ ਸਾਰੀ ਜਾਣਕਾਰੀ ਫੋਨ। 605 ਅਰਜਨ ਆ, ਇੰਜਣ ਗੇਅਰ ਲਿਫਟ ਦਾ ਓਕੇ ਆ, 2005 ਮਾਡਲ ਆ, ਪੰਜਾਬ ਨੰਬਰ ਆ ਤੇ ਡਬਲ ਪੱਟੀ ਡੰਡਾ ਨਾਲ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। PB 031 number ਆ ਇਹਦਾ ਤੇ ਇੰਜਣ ਗੇਅਰ ਲਿਫਟ ਦਾ ਓਕੇ ਆ, ਡਬਲ ਪੱਟੀ ਡੰਡਾ ਨਾਲ, ਪੰਜਾਬ ਨੰਬਰ, ਕਾਗਜ਼ ਪੱਤਰਾਂ ਦਾ ਓਕੇ ਟਰੈਕਟਰ ਤੇ 605 ਅਰਜਨ, ਇੰਜਣ ਗੇਅਰ ਲਿਫਟ ਦਾ ਓਕੇ ਜਮਾਂ, ਕੰਮ 1 ਰੁਪਈਏ ਦਾ ਨਹੀਂ ਭਾਲਦਾ। ਵਧੀਆ ਟਰੈਕਟਰ 605 ਅਰਜਨ ਤੇ 2005 ਮਾਡਲ ਆ। ਇਹਦਾ ਰੇਟ ਹੈਗਾ, ਰੇਟ ਫੋਨ ਤੇ ਕਰ ਸਕਦਾ, ਰੇਟ ਦੱਸਿਆ ਨਹੀਂ ਮਾਲਕਾਂ ਨੇ। ਤੇ ਏਰੀਆ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਪਿੰਡ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਆ, ਰੇਟ ਫੋਨ ਤੇ ਪੁੱਛ ਸਕਦੇ ਆ। Video like, share, comment, channel follow ਕਰ ਦਿਓ ਭਰਾ ਬਣ ਕੇ ਤੇ ਸ਼ੇਅਰ ਕਰ ਦਿਓ। ਤੁਹਾਡੇ ਭਰਾਵਾਂ ਦੇ ਸਿਰ ਤੇ ਚੈਨਲ ਚੱਲਣਾ ਹੁੰਦਾ, ਸ਼ੇਅਰ ਕਰ ਦਿਆ ਕਰੋ, like, share, comment, channel follow ਕਰ ਦਿਓ।